ਜੇ TET ਨਾਲ ਸੰਬੰਧਿਤ ਸੁਪਰੀਮ ਕੋਰਟ ਵੱਲੋਂ ਅੱਜ ਅਹਿਮ ਫੈਸਲਾ ਲਿਆ ਗਿਆ, ਜਿਸ ਵਿੱਚ ਸੁਪਰੀਮ ਕੋਰਟ ਦੁਆਰਾ ਕਿਹਾ ਗਿਆ ਕਿ ਜੋ ਸਟੇਟ ਦੁਆਰਾ TET ਦਾ ਐਗਜ਼ਾਮ ਕੰਡਕਟ ਕਰਵਾਇਆ ਜਾਂਦਾ, ਉਹ ਸਾਰੇ ਟੀਚਰਸ ਦੇ ਲਈ ਕੰਪਲਸਰੀ ਆ, ਚਾਹੇ ਉਹ ਜਿਹੜੇ ਫਰੈਸ਼ਰ ਹੋਣ, ਚਾਹੇ ਉਹ ਪਹਿਲਾਂ ਤੋਂ ਗਵਰਨਮੈਂਟ ਜੌਬ ਤੇ ਹੋਣ। ਰਾਜੇ, ਫਰੈਸ਼ਰਸ ਦੇ ਲਈ ਤਾਂ ਇਹ ਪਹਿਲਾਂ ਵੀ ਕੰਪਲਸਰੀ ਸੀ, ਬਟ ਜਿਹੜੇ ਟੀਚਰ ਗਵਰਨਮੈਂਟ ਜੌਬ ਤੇ ਆ, ਬਿਨਾਂ TET ਕੁਆਲੀਫਾਈ ਕੀਤੇ ਲੱਗੇ ਹੋਏ ਆ, ਤਾਂ ਉਹਨਾਂ ਲਈ ਸੁਪਰੀਮ ਕੋਰਟ ਨੇ ਇਹ ਫੈਸਲਾ ਲਿਆ ਕਿ ਉਹਨਾਂ ਜੇਕਰ ਉਹ TET ਕੁਆਲੀਫਾਈ ਨਹੀਂ ਕਰਦੇ ਤਾਂ ਉਹ ਡਿਊਟੀ ਤੇ ਉੱਦਾਂ ਹੀ ਰਹਿਣਗੇ, ਬਟ ਉਹਨਾਂ ਦੀ ਕੋਈ ਪ੍ਰਮੋਸ਼ਨ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰਮੋਸ਼ਨ ਆ ਜਿਹੜੀ ਨਹੀਂ ਹੋਵੇਗੀ। ਦੂਸਰਾ ਫੈਸਲਾ ਇਹ ਲਿਆ ਰਾਜੇ ਕਿ ਜਿਨ੍ਹਾਂ ਦੀ ਰਿਟਾਇਰਮੈਂਟ ਦੇ ਵਿੱਚ ਛੇ ਤੋਂ ਸੱਤ ਸਾਲ ਦਾ ਸਮਾਂ ਰਹਿੰਦਾ ਹੈਗਾ, ਉਹਨਾਂ ਦੇ ਲਈ ਦੋ ਤੋਂ ਤਿੰਨ ਸਾਲ ਦੇ ਵਿੱਚ TET ਨੂੰ ਕਲੀਅਰ ਕਰਨਾ ਲਾਜ਼ਮੀ ਹੈ। ਬਟ ਜਿਨ੍ਹਾਂ ਦੀ ਰਿਟਾਇਰਮੈਂਟ ਦੇ ਵਿੱਚ ਰਾਜੇ ਪੰਜ ਸਾਲ ਤੋਂ ਘੱਟ ਦਾ ਸਮਾਂ ਰਹਿੰਦਾ ਹੈਗਾ, ਉਹਨਾਂ ਲਈ ਸੁਪਰੀਮ ਸੁਪਰੀਮ ਕੋਰਟ ਨੇ ਕਿਹਾ ਕਿ ਜੇਕਰ ਉਹ TET ਕੁਆਲੀਫਾਈ ਨਾ ਕਰਨ ਤਾਂ ਪ੍ਰਮੋ ਰਿਟਾਇਰਮੈਂਟ ਉਹਨਾਂ ਨੂੰ ਮਿਲ ਜੂਗੀ, ਬਟ ਕਿਸੇ ਤਰ੍ਹਾਂ ਦੀ ਪ੍ਰਮੋਸ਼ਨ ਨਹੀਂ ਮਿਲੂਗੀ। ਅਤੇ ਜਿਹੜਾ ਸੁਪਰੀਮ ਕੋਰਟ ਦੁਆਰਾ TET ਨਾਲ ਸੰਬੰਧਿਤ ਇਹ ਫੈਸਲਾ ਲਿਆ ਗਿਆ, ਉਹ ਅਲਪਸੰਖਿਅਕਾਂ ਤੇ ਲਾਗੂ ਨਹੀਂ ਹੁੰਦਾ। ਆਰਟੀਕਲ ਉਨੱਤੀ ਤੇ ਤੀਹ ਦੇ ਵਿੱਚ ਜੋ ਅਲਪਸੰਖਿਅਕਾਂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਨਾਂ ਉੱਤੇ ਇਹ ਫੈਸਲਾ ਨਹੀਂ ਲਾਗੂ ਹੁੰਦਾ। ਉਹਨਾਂ ਦੇ ਨਾਲ ਰਿਲੇਟਡ ਇਹ ਉਹਨਾਂ ਉੱਤੇ ਇਹ ਫੈਸਲਾ ਲਾਗੂ ਹੋਵੇਗਾ ਜਾਂ ਨਹੀਂ, ਇਸ ਨਾਲ ਸੰਬੰਧਿਤ ਸੁਪਰੀਮ ਕੋਰਟ ਵੱਲੋਂ ਸੱਤ ਜੱਜਾਂ ਦੀ ਇੱਕ ਬੈਂਚ ਬਿਠਾਈ ਗਈ ਆ, ਜੋ ਕਿ ਇਹ ਡਿਸਾਈਡ ਕਰੇਗੀ ਕਿ ਉਹਨਾਂ ਦੇ ਇਹ ਫੈਸਲਾ ਲਾਗੂ ਹੋਣਾ ਚਾਹੀਦਾ ਜਾਂ ਨਹੀਂ। Thank you.